ਹਾਂ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਇਸ ਟਾਈਮ ਅਸੀਂ ਹੈਗੇ ਹਾਂ ਸੁਰਕੇ 'ਚ ਤੇ ਆ ਸਾਡਾ, ਅਸੀਂ ਜਿੱਥੇ ਰਾਤ ਰੁਕੇ ਸੀ, ਆ ਮੇਰੇ ਦੋਸਤ ਨੇ। ਤੇ ਹੁਣ ਇੱਥੋਂ ਅਸੀਂ ਚੱਲੇ ਹਾਂ ਪਾਗਦਿੰਗ ਅੱਜ। 9 ਘੰਟੇ ਲੱਗਣਗੇ, ਦੇਖਦੇ ਹਾਂ ਬਾਕੀ। ਚਲੋ। ਤੁਸੀਂ ਸਾਰੇ ਦੇਖ ਸਕਦੇ ਹੋ ਕਿ ਰਸਤਾ ਕਿੱਦਾਂ ਦਾ ਵਾ। ਜੇ ਮੀਂਹ ਪੈ ਜਾਵੇ ਤਾਂ ਬਹੁਤ ਸਲਿਪਰੀ ਆ ਤੇ ਬੜੇ ਧਿਆਨ ਨਾਲ ਜਾਣਾ ਪੈਂਦਾ। ਤੇ ਵਿਊ ਬਹੁਤ ਸੋਹਣੇ ਆ। Christian, show them the view, very beautiful. ਬਹੁਤ ਹੀ ਖੂਬਸੂਰਤ ਆ ਜਗ੍ਹਾ। ਆ ਦੇਖੋ। Let's go, brother. ਰਸਤਾ ਬਹੁਤ ਖਰਾਬ ਆ, ਪੂਰਾ ਗਾਰਾ ਹੀ ਗਾਰਾ। ਤੇ I think ਆ ਵਿਲੇਜ ਚੁਪਲਿੰਗ ਆ। ਆ ਜਾਓ ਕ੍ਰਿਸਚਨ, ਕਮ। ਇਦਾਂ ਦੇ ਸੋਹਣੇ ਸੋਹਣੇ ਦਰਵਾਜ਼ੇ ਇੱਥੇ ਤੁਹਾਨੂੰ ਹਰ ਇੱਕ ਜਗ੍ਹਾ ਤੇ ਮਿਲਣਗੇ। ਹਾਂਜੀ, ਤੇ ਅਸੀਂ ਹੁਣ ਇੱਥੇ ਇੱਕ ਛੋਟੀ ਜਿਹੀ ਵਿਲੇਜ ਆ, ਉੱਥੇ ਰੁਕੇ ਆ ਤੇ ਕਿ ਕੁਛ ਖਾ ਲਈਏ। ਤੇ 12 ਵੱਜ ਗਏ ਆ ਤੇ ਅਸੀਂ ਸ਼ਾਮ ਨੂੰ ਪਹੁੰਚਾਂਗੇ 5 ਵਜੇ ਦੇ ਕਰੀਬ। ਦੇਖਦੇ ਹਾਂ ਪਾਗਦਿੰਗ ਤੱਕ ਪਹੁੰਚਦੇ ਹਾਂ ਜਾਂ ਉਹ ਤੋਂ ਅੱਗੇ। ਦੇਖੋ ਕਿੰਨੀ ਸੋਹਣੀ ਵਿਲੇਜ ਆ। ਇੱਥੇ ਇੱਦਾਂ ਰਸਤਾ ਹੈ, ਤੁਸੀਂ ਉੱਧਰੋਂ ਆਉਂਦੇ ਹੋ ਤੇ ਤੁਹਾਨੂੰ ਇੱਧਰ ਦੀ ਘੁੰਮ ਕੇ ਆਉਣਾ, ਫੇਰ ਐਂ ਜਾਓ। ਉੱਧਰ ਦੀ ਸਿਰਫ ਜਾਣ ਵਾਲਿਆਂ ਲਈ ਹੈ, ਇੱਧਰ ਨੂੰ ਆਉਣ ਵਾਲਿਆਂ ਲਈ ਆ ਆਲਾ ਰਾਹ। ਤੇ ਇਦਾਂ ਦਾ ਕੁਛ ਇੱਥੇ ਖਾਣ ਨੂੰ ਮਿਲਦਾ ਵਾ, ਇਹਨੂੰ ਦਾਲ ਭਾਤ ਕਹਿੰਦੇ ਆ ਤੇ ਇਹ ਬਹੁਤ ਹੀ ਹੈਲਦੀ ਆ। ਤੇ ਪੂਰੇ ਆਈ ਟਰੈਕ 'ਚ ਅਸੀਂ ਕੋਸ਼ਿਸ਼ ਕਰਾਂਗੇ, ਮੈਂ ਤੇ ਕ੍ਰਿਸਚਨ, ਕਿ ਅਸੀਂ ਬਸ ਇਹੀ ਸਿੰਪਲ ਫੂਡ ਖਾਈਏ ਕਿਉਂਕਿ ਵੈਰੀ ਹੈਲਦੀ ਔਰ ਬਹੁਤ ਜਲਦੀ ਹਜਮ ਆਉਂਦਾ ਤੇ ਇਹੋ ਜਿਹੇ ਐਨਵਾਇਰਮੈਂਟ 'ਚ ਵਧੀਆ ਚੀਜ਼ ਆ। ਓਕੇ। ਤੇ ਇਹਨੂੰ ਕਹਿੰਦੇ ਪਹਾੜਾਂ ਦਾ ਟ੍ਰੈਫਿਕ। ਮੂਹਰੇ ਖੱਚਰ ਆਉਂਦੇ ਆ ਤੇ ਅਸੀਂ ਇੱਥੇ ਰੁਕੇ ਹੋਏ ਆ, 10 ਮਿੰਟ ਹੋ ਗਏ। Yeah.
Hey man.
Oh.
Show the bottom.
Yeah. Oh. ਪਾਗਦਿੰਗ ਨੂੰ ਹਜੇ ਵੀ ਹੈਗਾ 2 ਘੰਟੇ ਦਾ ਰਾਹ ਤੇ ਇੱਕ ਛੋਟੀ ਵਿਲੇਜ ਹੋਰ ਆ ਗਈ ਹੈ। ਬਹੁਤ ਸੋਹਣੀ ਸੋਹਣੀ ਵਿਲੇਜ ਆ। Christian, How you feeling about this village?
Hi. Good, man.
Good?
Okay, man.
Okay. Enjoying?
Yeah, very nice, man.
Yeah, good. Same here. ਵਧਦੇ ਹਾਂ ਅੱਗੇ ਨੂੰ, ਦਿਖਾਉਂਦੇ ਤੁਹਾਨੂੰ ਵਧੀਆ ਵਧੀਆ ਨਜ਼ਾਰੇ। ਦੇਖੋ ਇੱਥੇ ਜਿਵੇਂ ਛੋਟੇ ਛੋਟੇ ਇਹਨਾਂ ਨੇ ਗਾਰਡਨਿੰਗ ਕੀਤੀ ਹੋਈ ਆ, ਬਹੁਤ ਵਧੀਆ। ਜਦੋਂ ਵੀ ਅਸੀਂ ਇੱਥੋਂ ਗੁਜ਼ਰਦੇ ਹਾਂ, ਸਾਨੂੰ ਖੱਬੇ ਪਾਸੇ ਦੀ ਜਾਣਾ, ਪੁੱਠੇ ਪਾਸੇ ਦੀ ਨਹੀਂ। ਆਉਣ ਲੱਗੇ ਉੱਧਰ ਦੀ ਆਵਾਂਗੇ। ਦੇਖੋ, ਸ਼ੈਂਗਰੀਲਾ ਹੋਟਲ ਆ ਇਹ। ਪਰ ਟਾਈਮ ਹੋ ਗਿਆ ਸੀ, 4:30, 5 ਵੱਜ ਗਏ ਸੀ। ਤਾਂ ਅੱਜ ਇੱਥੇ ਰੁਕੂੰਗਾ ਰਾਤ। ਵਿਊ ਦੇਖੋ ਇੱਧਰੋਂ। Christian, how's the place, brother?
Beautiful.
You like it? ਅੱਛਾ।
Very hospitable people here.
Okay.
Yes.
ਆਪਾਂ ਕੱਲ੍ਹ ਮਿਲਾਂਗੇ। Okay. Okay, Christian.
Okay. Bye bye.